ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਅਮਨਜੀਤ ਕੌਰ। ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੇ ਹਾਂ, ਆਪਦੇ ਨਾਲ ਹੱਡ ਬੀਤੀ, ਰੱਬ ਦੇ ਰੰਗ ਨਿਆਰੇ। ਸਹੀ ਗੱਲ ਆ, ਰੱਬ ਦੇ ਰੰਗ ਨਿਆਰੇ ਹੁੰਦੇ ਆ। ਪਤਾ ਨਹੀਂ ਕਿਹੜਿਆਂ ਰਾਹਾਂ 'ਚ ਰੱਬ ਖੜ੍ਹਾ ਹੁੰਦਾ ਆਪਣੇ ਆਪਣੇ ਨਾਲ। ਆਪਾਂ ਬਸ ਕਮਲੇ ਆਂ ਵੀ ਜਿਹੜੇ ਆਪਾਂ ਸਮਝਦੇ ਨਹੀਂ ਰੱਬ ਦੀ, ਪਰਮਾਤਮਾ ਦੀ ਲੀਲਾ ਨੂੰ, ਕਿਉਂਕਿ ਪਰਮਾਤਮਾ ਆਪਣੇ 24 ਘੰਟੇ ਨਾਲ ਹੁੰਦਾ, ਆਪਾਂ ਹੀ ਭਟਕ ਜਾਂਦੇ ਹਾਂ। ਆਪਾਂ ਨੂੰ ਰੱਬ ਪਾਉਣਾ ਨਹੀਂ ਆਉਂਦਾ, ਰੱਬ ਤਾਂ ਆਪਣੇ ਨਾਲ ਹੁੰਦਾ। ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਅਸੀਂ ਖੇਤੀ ਕਰਦੇ ਹੁੰਦੇ ਸੀ ਉਦੋਂ, ਹੁਣ ਤਾਂ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਉਦੋਂ ਅਸੀਂ ਪਿੰਡ ਰਹਿੰਦੇ ਸੀ, ਖੇਤੀ ਕਰਦੇ ਹੁੰਦੇ ਸੀ। ਅਤੇ ਜਿੱਦਾਂ ਆਪਣੇ ਹੁੰਦੀ ਆ ਘਰਾਂ ਦੇ ਵਿੱਚ, ਹਰ ਇੱਕ ਦੀ ਹੁੰਦਾ ਮਾੜਾ ਮੋਟਾ, ਅਤੇ ਲੋਕਾਂ ਮਤਲਬ ਅਸੀਂ ਜਿਹੜੀ ਕਣਕ ਬੀਜਣੀ ਸੀਗੀ ਅਤੇ ਉਹਦੇ ਲਈ ਨਾ ਸਾਡਾ ਵਾਹਣ ਸੀ ਜਿਹੜਾ ਵੀ ਸੁੱਕਾ ਪਿਆ ਸੀ। ਕੁਦਰਤ ਮਾਲਕ ਦੀ ਸਾਡਾ ਮਤਲਬ ਬੋਰ ਖਰਾਬ ਹੋ ਗਿਆ, ਜਿਹਦੇ ਨਾਲ ਪਾਣੀ ਲਾਉਂਦੇ ਹੁੰਦੇ ਹਾਂ ਵੀ ਖੇਤਾਂ 'ਚ ਟਿਊਬਵੈੱਲ ਹੁੰਦੇ ਆ, ਅਤੇ ਪਾਣੀ ਸਾਡਾ ਵਾਹਣ ਨਾ ਰਮਿਆ ਅਤੇ ਲੋਕਾਂ ਨੇ ਕਣਕਾਂ ਬੀਜ, ਸਾਡਾ ਲੋਕਾਂ ਦੀਆਂ ਤਾਂ ਕਣਕਾਂ ਕਿੱਡੀਆਂ ਕਿੱਡੀਆਂ 4-4 5-5 ਉਂਗਲਾਂ ਹੋ ਗਈਆਂ। ਅਸੀਂ ਬਹੁਤ ਲੇਟ ਸੀ, ਸਾਡਾ ਨਰਮਾ ਵੀ ਥੋੜ੍ਹਾ ਜਿਹਾ ਅਸੀਂ ਲੇਟ ਨਿਬੇੜਿਆ ਸੀਗਾ ਅਤੇ ਬੜੀ ਟੈਨਸ਼ਨ ਪਈ। ਉੱਧਰੋਂ ਮਤਲਬ ਜਿਹੜੀ ਕੱਸੀ ਹੈ ਇਹ ਸੁੱਕ ਗਈ, ਉੱਧਰੋਂ ਸਾਡਾ ਬੋਰ ਖਰਾਬ ਅਤੇ ਨੇੜੇ ਤੇੜੇ ਕੋਈ ਪਾਣੀ ਦਾ ਸਾਡੇ ਕੋਲ ਪ੍ਰਬੰਧ ਨਹੀਂ ਸੀ। ਅਤੇ ਬਸ ਜਿਵੇਂ ਆਪਾਂ ਨਰਮਾ ਪੱਟ ਕੇ ਹਟੇ ਹੁੰਦੇ ਹਾਂ ਅਤੇ ਉਹ ਹਲਕੀ ਜਿਹੀ ਗਿੱਲ ਹੁੰਦੀ ਆ ਵਾਹਣ ਦੇ ਵਿੱਚ, ਜਦੋਂ ਆਪਾਂ ਨਰਮਾ ਪੱਟਦੇ ਹਾਂ, ਹਲਕੀ ਜਿਹੀ ਗਿੱਲ ਸੀ ਨਰਮੇ 'ਚ, ਕਿਉਂਕਿ ਜਦੋਂ ਆਪਾਂ ਨਰਮਾ ਪੱਟਦੇ ਹਾਂ ਉਦੋਂ ਗਿੱਲ ਵਿੱਚ ਰਹਿੰਦੀ ਰਹਿੰਦੀ ਆ। ਉਹ ਨਰਮਾ ਥੋੜ੍ਹਾ ਜਿਹਾ ਅਸੀਂ ਰਮਾਇਆ ਸੀ ਚੁਗਣ ਵੇਲੇ ਅਤੇ ਬੜੀ ਟੈਨਸ਼ਨ ਪਈ। ਮੈਂ ਕਿਹਾ ਵੀ ਆਪਣੀ ਕਣਕ ਲੇਟ ਹੋ ਗਈ ਅਤੇ ਨਾਲ ਨੰਬਰ ਇੱਕ ਵੀ ਇਹ ਇੰਨੀ ਲੇਟ ਨਿਕਲੂ ਕਿੱਦਾਂ। ਮੈਂ ਤੁਹਾਨੂੰ ਸੱਚੀ ਹੱਡ ਬੀਤੀ ਦੱਸਦੀ ਹਾਂ ਵੀ ਰੱਬ ਆਪਣੇ ਨਾਲ ਹੁੰਦਾ, ਪਰ ਆਪਾਂ ਜਿਹੜੇ ਹੈਗੇ ਆ ਨਾ ਆਪਾਂ ਨੂੰ ਰੱਬ ਨਹੀਂ ਪਾਉਣਾ ਆਉਂਦਾ। ਅਤੇ ਅਸੀਂ ਕੀ ਕੀਤਾ ਸੀ, ਮਤਲਬ ਖੇਤ ਉਹ ਵਾਹਣੋਂ ਵਿੱਚ ਵਾਹ ਤਾ, ਵਾਹ ਕੇ ਅਤੇ ਹਲਕੀ ਜਿਹੀ ਗਿੱਲ ਦੇਖ ਕੇ ਅਸੀਂ ਆਖਿਆ ਵੀ ਆਪਾਂ ਕਣਕ ਐਂ ਬੀਜ ਦਿੰਦੇ ਹਾਂ, ਕੁਛ ਨਹੀਂ ਹੁੰਦਾ ਵੀ ਐਵੇਂ ਬੀਜ ਦਿੰਦੇ ਹਾਂ। ਅਤੇ ਉਹ ਸਾਡਾ 4 ਕਿੱਲਿਆਂ ਦਾ ਇਕੱਠਾ ਟੱਕ ਸੀ। ਅਤੇ ਉਹ ਭਾਈ ਜਦੋਂ ਅਸੀਂ ਕਣਕ ਬੀਜੀ ਅਤੇ ਵਾਹਣ ਵਾਹਿਆ, ਸੱਚ ਅਸੀਂ ਵਾਹਣ ਵਾਹ ਕੇ ਅਤੇ ਮੈਂ ਕਿਹਾ ਵੀ ਕੁਛ ਨਹੀਂ ਹੁੰਦਾ, ਐਂ ਬਿਜਾ ਦਿੰਦੇ ਹਾਂ। ਬੀਜਤੀ ਭਾਈ, ਉਵੇਂ ਬੀਜਤੀ ਉਨੀ ਕੁ ਗਿੱਲ 'ਤੇ, ਜਿੰਨਾ ਕੁ ਨਰਮਾ ਪੱਟਿਆ ਸੀ ਉਸੇ ਦੀ ਕਣਕ ਬੀਜਤੀ। ਪਰਮਾਤਮਾ ਨੂੰ ਜਾਣ ਕੇ ਕਹਿੰਦੇ ਆ, ਕਿਉਂਕਿ ਸਾਧਨ ਨਾ ਤਾਂ ਪਾਣੀ ਦਾ ਸੀ, ਇਹ ਸੋਚ ਕੇ ਹੀ ਕਣਕ ਬੀਜਤੀ ਵੀ ਜਿੰਨੀ ਹੁੰਦੀ ਹੈ ਚਲੋ ਉਨੀ ਸਹੀ। ਉੱਧਰੋਂ ਬੋਰ ਖਰਾਬ ਆ, ਬੋਰ 'ਤੇ ਕਿੰਨੇ ਦਿਨ ਲੱਗਣਗੇ ਅਤੇ ਕਣਕ ਬਹੁਤ ਲੇਟ ਆ। ਅਤੇ ਬਾਕੀ ਜਿਹੜੀਆਂ ਸਾਂਝੇਦਾਰੀਆਂ ਹੁੰਦੀਆਂ, ਆਪਣਾ ਸਾਂਝਾ ਕੰਮ ਹੁੰਦਾ, ਉਹ ਜਦੋਂ ਆਪਣੀ ਇਕੱਲਿਆਂ ਦੀ ਕਣਕ ਕੁਣਕ ਬੀਜਣ ਵਾਲੀ ਰਹਿ ਜੇ, ਉਦੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਉਹ ਸਾਰਿਆਂ ਦੀਆਂ ਵੇਚ ਚੁੱਕੀਆਂ, ਸਾਡੀ ਇਕੱਲਿਆਂ ਦੀ ਰਹਿੰਦੀ ਸੀ। ਅਗਲਾ ਫਿਰ ਹੌਲੀ ਹੌਲੀ ਬੋਰ ਬੂਰ ਲੋਟ ਕਰਾਉਂਦੇ ਆ, ਸਾਂਝੇ ਬੋਰਾਂ ਦੇ ਹੀ ਕੰਮ ਹੁੰਦੇ ਆ ਵੀ ਸਾਂਝ ਦੇ ਕੰਮਾਂ ਦਾ, ਕੋਈ ਸਾਡਾ ਇਕੱਲਿਆਂ ਦਾ ਬੋਰ ਨਹੀਂ ਸੀਗਾ ਉਹ। ਅਤੇ ਅਸੀਂ ਕੀ ਕੀਤਾ, ਜਦੋਂ ਸਾਨੂੰ ਪਤਾ ਵੀ ਪਾਣੀ ਤਾਂ ਹੁਣ ਮਿਲਣਾ ਹੀ ਨਹੀਂ, ਵੀ ਅਸੀਂ ਕਣਕ ਸਿੱਟ ਦਿੰਦੇ ਹਾਂ, ਅਤੇ ਵਾਹ ਕੇ ਉਹ ਬੀਜਤੀ, ਰੱਬ ਦਾ ਲੈ ਕੇ ਨਾਂ। ਸੋਚਿਆ ਪਰਮਾਤਮਾ ਤੂੰ ਹੀ ਆ, ਵੀ ਹੁਣ ਕੋਈ ਹੱਲ ਨਹੀਂ ਹੈਗਾ, ਵੀ ਅਸੀਂ ਤਾਂ ਦਾਣੇ ਖਿਲਾਰ ਤੇ ਚੱਲ ਜਿਹੜੇ ਹੁੰਦੇ ਆ ਹੋ ਜਾਣ ਦਿਓ। ਅਸੀਂ ਵਾਹ ਕੇ ਕੀ ਕੀਤਾ ਭਾਈ, ਪਹਿਲਾਂ ਤਾਂ ਉਹ ਜਿਵੇਂ ਆਪਾਂ ਇੱਕ ਵਾਰੀ ਕਣਕ ਬੀਜਦੇ ਹਾਂ ਉਵੇਂ ਬੀਜਤੀ, ਜਿਵੇਂ ਆਮ ਹੀ ਆਪਾਂ ਬੀਜਦੇ ਹਾਂ। ਬੈਠੀ ਬੈਠੀ ਨੂੰ ਮੈਨੂੰ ਵਹਿਮ ਆਇਆ, ਮੈਂ ਕਿਹਾ ਵੀ 2 ਮਣ ਕਣਕ ਹੋ ਰਹੀ ਆ ਵੱਧ ਤੋਂ ਵੱਧ, ਆਪਾਂ ਇੱਕ ਵਾਰੀ ਡੱਬੀਆਂ ਆਪਾਂ ਦੂਜੇ ਲੋਟ ਮਾਰ ਦਿੰਦੇ ਹਾਂ, ਵੀ ਆਪਾਂ ਡੱਬੀ ਲੋਟ ਕਣਕ ਬੀਜ ਦਿੰਦੇ ਹਾਂ, ਵੀ ਕੁਛ ਤਾਂ ਹੋਊਗੀ, ਕੋਈ ਦਾਣੇ ਤਾਂ ਹਰੇ ਹੋਣਗੇ। ਇਹ ਸੋਚ ਕੇ ਬੀਜੀ ਸੀ, ਪਰਮਾਤਮਾ ਨੂੰ ਜਾਣ ਕੇ ਕਹਿਣੇ ਵੀ ਕੁਛ ਤਾਂ ਕਣਕ ਹੋ ਜੂ, ਚੱਲ ਦੇਖੀ ਜਾਊਗੀ, ਵੀ ਆਪਾਂ ਹੁਣ ਇਹਨੂੰ ਡੱਬੀ ਲੋਟ ਬੀਜ ਦਿੰਦੇ ਹਾਂ। ਅਤੇ ਉਹ ਇੱਕ ਵਾਰੀ ਕਣਕ ਐ ਵੀ ਆਪਾਂ ਕਹਿੰਦੇ ਨੇ ਵੀ ਇੱਕ ਵਾਰੀ ਬੀਜਣੀ, ਅਸੀਂ ਡੱਬੀ ਲੋਟ ਬੀਜਤੀ, ਵੀ ਦੁਬਾਰੇ ਫੇਰ ਬੀਜਤੀ, ਉਨੇ ਹੀ ਬੀਜ ਫੇਰ ਪਾਤਾ ਜਿੰਨਾ ਪਹਿਲਾਂ ਪਾਇਆ ਸੀ। ਅਤੇ ਚਾਰੇ ਕਿੱਲੇ ਅਸੀਂ ਬੀਜਤੇ ਅਤੇ ਜਦੋਂ ਉਹਦੇ ਰੰਗ ਨਿਆਰੇ ਹੁੰਦੇ ਆ ਅਤੇ ਪਤਾ ਨਹੀਂ ਵਾਹਿਗੁਰੂ ਕਿੱਥੋਂ ਬੌੜਦਾ, ਸਹੀ ਗੱਲ ਹੈ। ਮੈਕਸੀਮਮ ਕਣਕ 4 ਕੁ 5 ਦਿਨਾਂ ਤੋਂ ਹਰੀ ਹੋ ਜਾਂਦੀ ਹੈ। ਅਤੇ ਉੱਧਰੋਂ ਕਣਕ ਹਰੀ ਹੋਣ ਦਾ ਟਾਈਮ ਆ ਗਿਆ, ਜਾਣੀ ਕਿ ਤੀਜਾ ਦਿਨ ਸੀ ਕਣਕ ਬੀਜੀ ਨੂੰ, ਅਤੇ ਤੀਜੇ ਦਿਨ ਕਣਕ 'ਤੇ ਉੱਪਰ ਮੀਂਹ ਪੈ ਗਿਆ। ਕੋਈ ਮੀਂਹ ਬਾਹਲਾ ਨਹੀਂ ਸੀ, ਠੀਕ ਜਿਹਾ ਮੀਂਹ ਪਿਆ। ਬੜੀ ਟੈਨਸ਼ਨ ਪਈ, ਮੈਂ ਕਿਹਾ ਜਿਹੜੀ ਕਣਕ ਬੀਜੀ ਸੀ ਅਤੇ ਕਰੰਡ ਹੋ ਗਈ। ਮੈਂ ਮੇਰੇ ਭਾਪੇ ਨੂੰ ਫੋਨ ਲਾਇਆ, ਮੈਂ ਕਿਹਾ ਪਾਪਾ ਜਿਹੜੀ ਆਪਾਂ ਕਣਕ ਬੀਜੀ ਸੀ, ਮੈਂ ਕਿਹਾ ਉਹ ਕਰੰਡ ਹੋਊਗੀ? ਕਹਿੰਦਾ ਹਾਂ ਵੀ ਪਰਸੋਂ ਬੀਜੇ ਦਾ ਕਰੰਡ ਹੋਊ, ਕਹਿੰਦਾ ਵੀ ਦੇਖੀ ਜਾਊ ਚੱਲ, ਕਹਿੰਦਾ ਜਿਵੇਂ ਕੁਛ ਹੁੰਦਾ। ਅਤੇ ਇਹੋ ਜਿਹੀ ਗੁਰੂ ਰਾਮਦਾਸ ਦੀ ਕਿਰਪਾ ਹੋਈ ਅਤੇ ਸਾਡੀ ਜਦੋਂ ਕਣਕ, ਕਈ ਦਿਨ ਤਾਂ ਅਸੀਂ ਖੇਤ ਨਾ ਕਣਕ ਦੇਖਣ ਗਏ, ਸਾਡਾ ਮਨ ਐਂ ਜਿਹਾ ਹੋ ਗਿਆ ਵੀ ਪਤਾ ਨਹੀਂ ਕਿਵੇਂ ਹੋਇਆ ਹੋਊਗਾ, ਕਰੰਡ ਹੋ ਗਈ ਹੋਊਗੀ, ਕੁਛ ਤਾਂ ਉਹ ਬੀਜੀ ਸੁੱਕੇ ਵਾਹਣ 'ਤੇ ਸੀ ਅਤੇ ਕੁਛ ਉਹ ਕਰੰਡ ਹੋ ਗਈ ਅਤੇ ਕਣਕ ਨੇ ਤਾਂ ਕਿਹੜਾ ਹੋਣਾ ਵੀ ਮਨ ਹੀ ਦੁਖੀ ਹੋਊਗਾ, ਉੱਥੇ ਕੋਈ ਹੱਲ ਵੀ ਹੈ ਨਹੀਂ ਗਾ ਅਤੇ ਕਣਕ ਲੇਟ ਤਾਂ ਬਹੁਤ ਜ਼ਿਆਦਾ ਹੋ ਗਈ। ਅਤੇ ਸੱਚ ਮੈਂ ਤੁਹਾਨੂੰ ਹੋਰ ਦੱਸਦੀ, ਜਦੋਂ ਅਸੀਂ ਕਣਕ ਬੀਜੀ ਜਾਂਦੇ ਸੀ ਅਤੇ ਉੱਥੇ ਕੋਈ ਆਇਆ ਸਾਡਾ ਗਵਾਂਢੀ ਅਤੇ ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਕਿੱਡੇ ਪਾਗਲ ਆ, ਕਹਿੰਦਾ ਉਹ ਵੀ ਵਾਹਣ 'ਚ ਕਣਕ ਖਿਲਾਰੀ ਜਾਂਦੇ ਆ, ਕਹਿੰਦਾ ਕਿਤੇ ਸੁੱਕੇ ਵਾਹਣਾਂ 'ਤੇ ਕਣਕਾਂ ਹੋਈਆਂ, ਕਹਿੰਦਾ ਪਰਮਾਤਮਾ ਨੂੰ ਜਾਣ ਕੇ ਸੱਚ ਦੱਸਦੀ ਹਾਂ, ਕਹਿੰਦਾ ਪਾਗਲ ਕਿ ਜਿਹੜੀ 4-5 ਮਣ ਕਣਕ ਕੋਲੇ ਉਹ ਵੀ ਖਿਲਾਰੀ ਜਾਂਦੇ ਆ। ਅਸੀਂ ਚੁੱਪ ਕਰਕੇ ਰਹੇ ਅਤੇ ਮਹਾਰਾਜ 'ਤੇ ਡੋਰਾਂ ਛੱਡਤੀਆਂ ਵੀ ਹੱਲ ਨਹੀਂ ਕੋਈ ਹੈਗਾ ਸਾਡੇ ਕੋਲੇ। ਭਾਈ ਵਾਹਿਗੁਰੂ ਦੇ ਇਹੋ ਜਿਹੇ ਰੰਗ ਨਿਆਰੇ। ਅਤੇ ਜਦੋਂ ਸਾਨੂੰ ਕੋਈ ਦੱਸਿਆ, ਕਹਿੰਦੇ ਵੀ ਤੁਹਾਡੀ ਕਣਕ ਹੀ ਬੜੀ ਸੋਹਣੀ ਹਰੀ ਹੋਈ ਹੈ। ਮੈਂ ਕਿਹਾ ਝੇਡਾਂ ਕਰਦੇ ਆ। ਮੈਂ ਜਾਣ ਕੇ ਕਿਹਾ ਘਰੇ, ਮੈਂ ਕਿਹਾ ਇਹ ਝੇਡਾਂ ਕਰਦੇ ਵੀ ਆਪਣੀ ਕਣਕ ਬਿਰਲੀ ਰਹਿ ਗਈ ਹੋਣੀ ਹੈ, ਕਿਉਂਕਿ ਇੱਕ ਆਪਾਂ ਸੁੱਕੇ ਵਾਹਣ 'ਤੇ ਬੀਜੀ ਹੈ, ਦੂਜੇ ਨੰਬਰ 'ਤੇ ਮੀਂਹ ਪੈ ਗਿਆ, ਬਿਰਲੀ ਹੋਣੀ ਹੈ, ਝੇਡਾਂ ਕਰਦੇ ਆ। ਅਤੇ ਭਾਈ ਚੋਰੀਓਂ ਜੇ ਮੈਂ ਵੀ ਖੇਤ ਗਈ, ਮੈਂ ਕਿਹਾ ਦੇਖ ਕੇ ਆਈਏ ਵੀ ਕਣਕ ਕਿਵੇਂ ਆ। ਜਦੋਂ ਮੈਂ ਖੇਤ ਗਈ ਨਾ ਤਾਂ ਮੇਰੀ ਤਾਂ ਰੂਹ ਖੁਸ਼ ਹੋ ਗਈ, ਐਡੀ ਸੋਹਣੀ ਕਣਕ ਹਰੀ ਹੋਈ ਖੜ੍ਹੀ, ਉਹ ਉਰੇ ਭਰੀ ਖੜ੍ਹੀ, ਉਸ ਲੋਟ ਡੱਬੀਆਂ ਭਰੀ ਖੜ੍ਹੀ ਉਹ। ਭਾਈ ਸ਼ੁਕਰ ਕੀਤਾ ਵਾਹਿਗੁਰੂ ਦਾ। ਉਦੋਂ ਮੈਂ ਅੰਮ੍ਰਿਤਸਰ ਸਾਹਿਬ ਗਈ ਸੀ ਅਤੇ ਜਲ ਲੈ ਕੇ ਆਈ ਸੀ। ਜਲ ਸਾਡੇ ਘਰੋਂ ਕਦੇ ਵੀ ਨਹੀਂ ਮੁੱਕਦਾ ਅੰਮ੍ਰਿਤਸਰ ਸਾਹਿਬ ਦਾ। ਅਤੇ ਉਦੋਂ ਦੀ ਗੱਲ ਹੈ ਜਦੋਂ ਅੰਮ੍ਰਿਤਸਰ ਸਾਹਿਬ ਦਾ ਤਲਾਅ ਖਾਲੀ ਕੀਤਾ ਸੀ, ਉਦੋਂ ਦੀਪੂ ਬਹੁਤ ਛੋਟਾ ਹੁੰਦਾ ਸੀ ਅਤੇ ਉਹ ਤਲਾਅ ਦੇ ਵਿੱਚੋਂ ਮੈਂ ਮਿੱਟੀ ਲੈ ਕੇ ਆਈ ਸੀ।
ਵੀ ਉੱਥੇ ਮੈਂ ਲੋਕ ਸੁਣ ਲਿਆ, ਕਹਿੰਦੇ ਲੋਕ ਜਿਹੜੇ ਮਿੱਟੀ ਲਿਜਾਂਦੇ ਸੀ ਤਲਾਅ ਦੀ, ਮੈਂ ਪੁੱਛਿਆ ਵੀ ਤੁਸੀਂ ਮਿੱਟੀ ਕੀ ਕਰੋਗੇ? ਉਹ ਕਹਿੰਦੇ ਅਸੀਂ ਆਪਦੇ ਵਾਹਣਾਂ 'ਚ ਲਿਜਾ ਕੇ ਸੁੱਟਾਂਗੇ, ਆਪ ਜਿਹੜੀ ਖੇਤੀ ਕਰਦੇ ਹਾਂ ਉੱਥੇ ਸੁੱਟਾਂਗੇ। ਕਹਿੰਦੇ ਰੰਗ ਭਾਗ ਲੱਗ ਜਾਣਗੇ, ਕਹਿੰਦੇ ਵੀ ਪਤਾ ਨਹੀਂ ਕਿੰਨੇ ਕੁ ਦੇ ਚਰਨ ਪਏ ਹੋਏ ਆ ਇਹ ਮਿੱਟੀ 'ਚ। ਉਹ ਮਿੱਟੀ ਲਿਆ ਕੇ ਸਿੱਟੀ ਹੋਈ ਸੀ ਉਸ ਸਾਲ ਜੀ। ਅਤੇ ਉੱਥੇ ਖੇਤ 'ਚ ਖਿਲਾਰ ਕੇ ਆਈ ਸੀ ਮੈਂ, ਸਾਡੇ ਦੋਨੇ ਖੇਤਾਂ, ਸਾਡੇ ਦੋ ਖੇਤ ਆ, ਦੋਨਾਂ 'ਚ ਖਿਲਾਰ ਕੇ ਆਈ ਸੀ, ਇਹ ਸੋਚ ਕੇ ਵੀ ਹਾਂ ਇਹ ਗੁਰੂਆਂ ਪੀਰਾਂ ਦੀ ਧਰਤੀ ਤੋਂ ਆਈ ਹੋਈ ਮਿੱਟੀ ਹੈ। ਅਤੇ ਅਕਾਲ ਪੁਰਖ ਵਾਹਿਗੁਰੂ ਨੇ ਇਹੋ ਜਿਹੇ ਰੰਗ ਲਾਏ ਵੀ ਉਹ ਚੱਲ ਪਈ ਕਣਕ, ਚੱਲ ਪਈ। ਉਹ ਜਿਹੜੇ ਬੰਦੇ ਨੇ ਸਾਨੂੰ ਐਂ ਕਿਹਾ ਸੀ, ਕਹਿੰਦਾ ਵੀ ਇਹਨਾਂ ਨੇ ਡੱਬੀ ਲੋਟ ਕਣਕ ਬੀਜੀ ਹੈ ਅਤੇ ਨੰਬਰ 1 ਸੁੱਕੇ ਵਾਹਣ 'ਚ ਬੀਜਤੀ, ਕਣਕ ਖਰਾਬ ਕਰਤੀ। ਅਤੇ ਉਹ ਮੈਂ ਕਿਹਾ ਚਾਚਾ ਤੁਸੀਂ ਤਾਂ ਊਈਂ ਕਹੀ ਜਾਂਦੇ ਸੀ, ਮੈਂ ਕਣਕ ਤਾਂ ਬਹੁਤ ਜ਼ਿਆਦਾ ਸੋਹਣੀ ਹੋ ਗਈ। ਮੈਂ ਕਿਹਾ ਕਣਕ ਤਾਂ ਸਾਰੀ ਓਰੇ ਪਰੇ ਹੀ, ਮੈਂ ਕਿਹਾ ਦੇਖੋ ਰੱਬ ਦੇ ਰੰਗ, ਮੈਂ ਕਿਹਾ ਵੀ ਮਹਾਰਾਜ ਨਾਲ ਹੈਗਾ। ਮੈਨੂੰ ਕਹਿੰਦਾ ਓਰੇ ਪਰੇ ਨੂੰ ਭਾਈ ਕੀ ਕਰੇਗੀ, ਕਹਿੰਦਾ ਇਹ ਕਣਕ ਨੇ ਤੈਨੂੰ ਝਾੜ ਨਹੀਂ ਦੇਣਾ, ਕਹਿੰਦਾ ਤੁਹਾਡੇ ਨਿਕਲਦੀ ਨਹੀਂ ਕਣਕ ਹੈਗੀ। ਮੈਂ ਕਿਹਾ ਕਾਰਨ ਕੀ ਆ? ਕਹਿੰਦਾ ਕਿ ਸੰਘਣੀ ਹੋਊਗੀ ਅਤੇ ਇਹਦੀਆਂ ਤਾਂ ਬੱਲੀਆਂ ਹੀ ਨਹੀਂ ਵੱਡੀਆਂ ਹੋਣੀਆਂ, ਕਹਿੰਦਾ ਕਣਕ ਨਹੀਂ ਤੁਹਾਡੇ ਨਿਕਲਦੀ, ਕਹਿੰਦਾ ਤਾਂ ਵੀ ਊਈਂ ਵਧੂਗੀ ਕਣਕ। ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਮੈਂ ਸੱਚ ਬੋਲ ਰਹੀ ਹਾਂ। ਫਿਰ ਮਨ 'ਤੇ ਟੈਨਸ਼ਨ ਪੈ ਗਈ, ਕਿਉਂਕਿ ਇੰਨਾ ਛੋਟੀ ਉਮਰ ਸੀ, ਕਬੀਲਦਾਰੀਆਂ ਵੱਡੀਆਂ ਪੈ ਜਾਂਦੀਆਂ ਬੰਦੇ ਦੇ। ਫਿਰ ਦਿਮਾਗ 'ਤੇ ਟੈਨਸ਼ਨ ਪੈ ਗਈ ਵੀ ਬੜੀ ਪੰਗਾ ਹੋਇਆ, ਵੀ ਕਣਕ ਜੇ ਨਾ ਨਿਕਲੀ ਫਿਰ ਵੀ ਕੀ ਕਰਾਂਗੇ, ਕਿਤੇ ਮਨ ਸਮਝਾ ਲਿਆ ਕਰੀਏ ਵੀ ਤੂੜੀ ਹੋ ਜੂ, ਕਿਤੇ ਕੁਛ ਕਿਤੇ ਕੁਛ। ਫਿਰ ਮੈਂ ਕਹਤਾ, ਮੈਂ ਕਿਹਾ ਜਦੋਂ ਰੱਬ ਨੇ ਇੰਨੀ ਸੋਹਣੀ ਸੁਣੀ ਆ, ਕਣਕ ਹਰੀ ਹੋ ਗਈ, ਚੱਲ ਤੂੰ ਰੱਬ 'ਤੇ ਛੱਡ, ਕੁਛ ਨਹੀਂ ਹੁੰਦਾ, ਦੇਖੀ ਜਾਊਗੀ। ਸਾਰੇ ਲੋਕ ਝੱਡਾ ਕਰਿਆ ਕਰਨ ਵੀ ਇਹਨਾਂ ਨੇ ਡੱਬੀਆਂ ਵਾਲੀ ਕਣਕ ਬੀਜਤੀ, ਵੀ ਬਾਹਲੀ ਸੰਘਣੀ ਆ, ਸੰਘਣੀ ਵੀ ਉਹ ਬਾਹਲੀ ਭਾਈ ਚਾਦਰ ਵਾਂਗੂ ਹੋ ਗਈ ਸਾਰੀ। ਅਤੇ ਜਦੋਂ ਨੂੰ ਭਾਈ ਉਹ ਬੱਲੀਆਂ ਕੱਢਣ 'ਤੇ ਆਈ ਕਣਕ, ਅਤੇ ਉਹਨੇ ਬੱਲੀਆਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਢੀਆਂ ਵੀ ਐ ਦਿਸਣ 'ਚ ਨਹੀਂ ਸੀ ਲੱਗਦਾ ਵੀ ਇਹ ਕਣਕ ਨਿਕਲੂਗੀ, ਬਿਲਕੁਲ ਨਹੀਂ ਸੀ ਲੱਗਦਾ ਵੀ ਇਹ ਕਣਕ ਇੰਨੀ ਨਿਕਲੂਗੀ। ਅਤੇ ਅੱਗੇ ਜਦੋਂ ਹੜੰਬੇ ਤੋਂ ਲੋਕ ਕਣਕਾਂ ਕਢਵਾਉਂਦੇ ਹੁੰਦੇ, ਅਤੇ ਉਦੋਂ ਹੜੰਬੇ ਵਾਲਾ ਵੀ ਐਂ ਹਿੱਸਾ ਕਰਦਾ ਹੁੰਦਾ ਵੀ ਮੈਂ 22ਵਾਂ ਹਿੱਸਾ ਲਊਂਗਾ, ਮੈਂ 23ਵਾਂ ਹਿੱਸਾ ਲਊਂ ਜਾਂ ਮੈਂ 20ਵਾਂ ਹਿੱਸਾ ਲਊਂ, ਆਹ ਚੱਲਦਾ ਹੁੰਦਾ। ਅਤੇ ਅਸੀਂ ਵੀ ਭਾਈ ਮੈਂ ਉਹ ਜਿਹੜਾ ਸਾਡੇ ਵੀ ਸਗਿਆਂ ਦੇ ਕਣਕ ਕੱਢੀ ਜਾਂਦਾ ਸੀ, ਮੈਂ ਕਿਹਾ ਵੀ ਚਾਚਾ ਸਾਡੀ ਵੀ ਕਣਕ ਕੱਢ ਦਿਓ ਤੁਸੀਂ। ਅਤੇ ਉਹ ਭਾਈ ਜਿਨ੍ਹਾਂ ਦੀ ਕਣਕ ਕੱਢੀ ਜਾਂਦਾ ਸੀ, ਉਹ ਕਹਿੰਦੇ ਕਿ ਇਹਨਾਂ ਦੀ ਤਾਂ ਇੱਕ ਡੱਬੀਆਂ ਵਾਲੀ ਕਣਕ ਬੀਜੀ ਹੋਈ ਹੈ, ਕਹਿੰਦਾ ਕਣਕ 'ਚ ਕੋਈ ਦਮ ਨਹੀਂ ਹੈਗਾ ਗਾ, ਇੱਕ ਮੂਬੀ ਕਰ ਲਾ, ਊਂ ਤੇਰੇ ਪੱਲੇ ਕੁਛ ਨਹੀਂ ਪੈਣਾ, ਕਹਿੰਦਾ ਇਹਨਾਂ ਨੇ ਮੂਬੀ ਕਣਕ ਕਰ ਲਾ, ਵੀ ਮੈਂ ਤਾਂ ਇੰਨੇ ਢੋਲ ਲਊਂਗਾ ਫੇਰ ਕੱਢੂੰਗਾ, ਕਹਿੰਦਾ ਵੀ ਕਣਕ ਇਹਨਾਂ ਦੀ ਹੌਲੀ ਹੈ, ਇਕੱਲੀ ਤੂੜੀ ਹੈ ਇਹਨਾਂ ਦੇ ਤਾਂ, ਕਹਿੰਦਾ ਵੀ ਸੰਘਣੀ ਬਾਹਲੀ ਆ ਕਣਕ, ਕਹਿੰਦਾ ਜਿਹੜੀ ਇਹਨਾਂ ਨੇ ਵੱਢੀ ਹੈ। ਸੱਚਮੁੱਚ ਬੱਲੀਆਂ ਨਹੀਂ ਸੀ ਦਿਖ ਰਹੀਆਂ, ਪਤਾ ਨਹੀਂ ਕੀ ਮਾਲਕ ਦੀ ਮਹਾਰਾਜ ਨੇ ਵੀ ਕੀ ਕੌਤਕ ਕੀਤਾ, ਰੱਬ ਜਾਣਦਾ। ਅਤੇ ਉਹ ਭਾਈ ਕਣਕ ਕੱਢਣ ਵਾਲਾ ਵੀ ਉਹਨਾਂ ਨੇ ਖਰਾਬ ਵੀ ਵਿਗਾੜਤਾ, ਉਹਦਾ ਦਿਮਾਗ ਖਰਾਬ ਕਰਤਾ। ਮੈਂ ਮਿੰਨਤਾਂ ਕੱਢੀਆਂ ਵੀ ਤੂੰ ਇਹਨਾਂ ਦੀ 22ਵੇਂ ਹਿੱਸੇ 'ਤੇ ਕਣਕ ਕੱਢੀ ਆ, ਸਾਡੀ ਵੀ ਕੱਢ ਦੇ, ਵੀ ਅਸੀਂ ਸਾਡੀ ਤਾਂ ਕਣਕ ਪਹਿਲਾਂ ਹੀ ਮਾੜੀ ਹੈ, ਤੂੰ 22ਵੇਂ ਹਿੱਸੇ 'ਤੇ ਕੱਢ ਦੇ। ਕਹਿੰਦਾ ਨਾ, ਤੁਹਾਡੀ ਕਣਕ ਵੱਧ ਨਿਕਲੇ ਘੱਟ ਨਿਕਲੇ, ਅਤੇ ਮੈਂ ਤਾਂ ਕਹਿੰਦਾ 6 ਢੋਲ ਲਊਂਗਾ।
ਮੈਂ ਕਿਹਾ ਚਾਚਾ, ਢੋਲ 'ਚ ਤਾਂ ਸੁਣਨ 'ਚ ਕਿੱਡਾ ਢੋਲ ਹੈ, ਕਿੰਨੀ ਕਣਕ ਪੈ ਜਾਂਦੀ। ਉਦੋਂ ਪਤਾ ਨਹੀਂ ਸੀ ਵੀ ਕੀ ਗੱਲਬਾਤ ਹੁੰਦੀ ਹੈ। ਕਹਿੰਦਾ ਨਹੀਂ, ਮੈਂ ਤਾਂ ਕਣਕ ਨਹੀਂ ਕੱਢਦਾ। ਅਤੇ ਭਾਈ ਉਹ ਉੱਤੋਂ ਗਾਹਾਂ ਮੀਂਹ ਮੂੰਹ ਦਾ ਟਾਈਮ ਹੁੰਦਾ, ਡਰਦਿਆਂ ਨੇ ਅਸੀਂ ਨਾਲੇ ਦਿਮਾਗ 'ਚ ਬੋਝ ਵੀ ਪਤਾ ਨਹੀਂ ਕਣਕ ਕਿੰਨੀ ਹੋਊ, ਛੇ ਢੋਲਾਂ 'ਚ ਤਾਂ ਇਹੀ ਲੈ ਜੂ, ਕਿੰਨੀ ਲੈ ਜੂਗਾ। ਅਤੇ ਜਦੋਂ ਕਹਿੰਦੇ ਰੱਬ ਦੇ ਰੰਗ ਨਿਆਰੇ ਅਤੇ ਪਰਮਾਤਮਾ ਤੁਹਾਡੇ ਨਾਲ ਆ, ਪਤਾ ਨਹੀਂ ਕਿੱਧਰੋਂ ਕੀ ਲਿਆਉਂਦਾ। ਇਹ ਤਾਂ ਸੱਚੀ ਗੱਲ ਆ ਵੀ ਹੱਡ ਬੀਤੀਆਂ ਦੱਸਦੇ ਹਾਂ ਤੁਹਾਨੂੰ। ਅਤੇ ਮੈਨੂੰ ਵੀ ਟੈਨਸ਼ਨ, ਮੈਂ ਕਿਹਾ ਦੇਖੀ ਉਹਨਾਂ ਤੋਂ ਤਾਂ 4.5 ਢੋਲ ਆਏ ਆ ਸਾਰੇ ਕਣਕ ਦੇ ਨੂੰ, ਅਤੇ ਮੈਂ ਕਿਹਾ ਦੇਖੀ ਸਾਡੇ ਤੋਂ ਛੇ ਮੰਗ ਲਏ। ਮੈਂ ਕਿਹਾ ਇਹ ਵੀ ਫਾਇਦਾ ਚੱਕਦੇ ਆ ਵੀ ਇਹਨਾਂ ਦੀ ਕਣਕ ਸੰਘਣੀ। ਉਹ ਕਹਿੰਦੇ ਤੂੜੀ ਹੈ ਕਿ ਕਣਕ ਦਾ। ਕਹਿੰਦਾ ਮੈਂ ਤਾਂ ਮੂਵੀ ਕੱਢੂੰਗਾ, ਮੈਂ ਤਾਂ ਆਪਦੇ ਇੰਨੇ ਢੋਲ ਲਊਂਗਾ, ਮੈਂ ਮਿਣਦਾ ਮੁਣਦਾ ਨਹੀਂ। ਮੈਂ ਕਿਹਾ ਚੱਲ ਠੀਕ ਆ ਚਾਚਾ, ਕੱਢ ਦੇ ਕਣਕ, ਦੇਖੀ ਜਾਊਗੀ, ਕੋਈ ਗੱਲ ਨਹੀਂ। ਮਨ ਤਾਂ ਜ਼ਰੂਰ ਦੁਖੀ ਹੋਇਆ ਵੀ ਸਾਡੇ ਨਾਲ ਐਂ ਕਰਦੇ ਆ। ਮੈਂ ਕਿਹਾ ਕੱਢ ਦੋ ਚਾਚਾ, ਕੋਈ ਗੱਲ ਨਹੀਂ। ਅਤੇ ਭਾਈ ਲੱਗ ਗਏ ਕਣਕ ਕੱਢਣ। ਅਤੇ ਮੈਂ ਵੀ ਮਤਲਬ ਅੱਗੇ ਖੇਤ ਰੋਟੀ ਪਾਣੀ ਬੁੜੀਆਂ ਲੈ ਕੇ ਜਾਂਦੀਆਂ ਹੁੰਦੀਆਂ, ਹੁਣ ਤਾਂ ਰਿਵਾਜ ਹੀ ਵਗ ਗਏ, ਅੱਗੇ ਬੁੜੀਆਂ ਲਿਜਾਂਦੀਆਂ ਰੋਟੀ ਪਾਣੀ। ਅਤੇ ਮੈਂ ਵੀ ਭਾਈ 10 ਕੁ ਵਜੇ ਰੋਟੀ ਲੈ ਕੇ ਖੇਤ ਵਗ ਗਈ ਅਤੇ ਚਾਹ ਦਾ ਸਮਾਨ ਲੈ ਗਏ। ਮੈਂ ਸੋਚਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਉਹੀ ਕੰਮ ਨਿਬੜ ਜੂ ਆਪਣਾ ਵੀ, ਚਾਹ ਚੂਹ ਮੈਂ ਕਰ ਦੂੰਗੀ। ਬਈ ਦੋ ਵਾਰਾਂ ਦੀ, ਤਿੰਨ ਵਾਰਾਂ ਦੀ ਖੇਤ ਚਾਹ ਹੁੰਦੀ ਹੈ ਵੀ ਚਾਹ ਆਪਾਂ ਕਰ ਦਾਂਗੇ, ਰੋਟੀ ਵੀ ਫੜਾ ਦਾਂਗੇ ਅਤੇ ਚੱਲ ਵੀ ਜਿਹੜਾ ਉਤਲਾ ਕੰਮ ਆ ਹੌਲੀ ਹੌਲੀ ਆਪਾਂ ਕਰੀ ਜਾਵਾਂਗੇ, ਘਰੇ ਵੀ ਕੀ ਕਰਾਂਗੇ। ਵੈਸੇ ਵੀ ਮੈਂ ਪਰਮਾਤਮਾ ਨੂੰ ਜਾਣ ਕੇ ਕਹਿੰਦੀ ਹਾਂ, ਮੈਨੂੰ ਖੇਤੀ ਦਾ ਅਤੇ ਪਸ਼ੂਆਂ ਦਾ ਬਹੁਤ ਸ਼ੌਂਕ ਹੈ। ਮੇਰੀ ਸਿਹਤ ਧੋਖਾ ਦੇ ਗਈ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਖੇਤੀ ਦਾ ਅਤੇ ਪਸ਼ੂਆਂ ਦਾ ਵੀ, ਸੋਹਣਾ ਲੱਗਦਾ ਸੀ ਮੈਨੂੰ ਇਹ ਕੰਮ ਕਰਨਾ, ਦਿਲਚਸਪੀ ਹੈ ਮੈਨੂੰ ਹੁਣ ਵੀ ਲੋਕਾਂ ਦੇ ਕੋਈ ਸਬਜ਼ੀਆਂ ਖੇਤਾਂ 'ਚ ਲੱਗੀਆਂ ਹੋਣ, ਕੋਈ ਸ਼ੌਂਕ ਦਾ ਵਧੀਆ ਹਰਾ ਹੁਰਾ ਬੀਜਿਆ, ਮੈਨੂੰ ਬਹੁਤ ਸੋਹਣਾ ਲੱਗਦਾ, ਮੇਰਾ ਦਿਲ ਖੁਸ਼ ਹੋ ਜਾਂਦਾ ਵੀ ਕਿੰਨੇ ਸ਼ੌਂਕ ਨਾਲ ਕੰਮ ਕੀਤਾ ਹੋਇਆ। ਅਤੇ ਕਿਸੇ ਦੇ ਮੈਸਾਂ ਸੋਹਣੀਆਂ ਹੋਣ ਤਾਂ ਵੀ ਮੇਰਾ ਦਿਲ ਖੁਸ਼ ਹੋ ਜਾਂਦਾ ਵੀ ਕਿੰਨੇ ਸ਼ੌਂਕ ਨਾਲ ਮੈਸਾਂ ਪਾਲੀਆਂ ਹੋਈਆਂ ਇਹਨਾਂ ਨੇ, ਵੀ ਦਿਲਚਸਪੀ ਹੈ ਮੈਨੂੰ ਇਹਨਾਂ ਚੀਜ਼ਾਂ 'ਚ। ਅਤੇ ਭਾਈ ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਆ, ਅਤੇ ਜਦੋਂ ਸਾਡੇ ਹੜੰਬਾ ਲੱਗ ਗਿਆ ਉਦੋਂ ਨੂੰ ਥੋੜ੍ਹੀ ਕਣਕ ਹੀ ਨਿਕਲੀ ਸੀ। ਅਤੇ ਭਾਈ ਉਹ ਸਾਡੇ ਉਹ ਟਰਾਲੀ ਲਾਈ ਖੜ੍ਹੀ ਸੀ, ਜਿਵੇਂ ਆਪਾਂ ਕਹਿੰਦੇ ਵਿੱਢ ਵਾਲੀ ਟਰਾਲੀ, ਅਤੇ ਉਹ ਵਿੱਢ ਵਾਲੀ ਟਰਾਲੀ ਲਾ ਤੀ ਅਤੇ ਉਹ ਮਜ਼ਾਕ ਕਰਦੇ ਸੀ ਸਾਨੂੰ ਵੀ ਟਰਾਲੀ ਵਿੱਢ ਵਾਲੀ ਲਾ ਰੱਖੀ ਆ ਅਤੇ ਕਣਕ ਪਤਾ ਨਹੀਂ ਇਹਨਾਂ ਦੀ ਕਿੰਨੀ ਨਿਕਲੂ। ਤੁਸੀਂ ਯਕੀਨ ਕਰਕੇ ਜਾਣਿਓ, ਕਣਕ ਨਿਕਲੀ ਸਾਡੇ, ਕਣਕ ਉਹ ਟਰਾਲੀ ਭਰ ਗਈ। ਟਰਾਲੀ ਭਰ ਕੇ ਮੈਂ ਕਿਹਾ ਲੈ ਚਾਚਾ ਹੁਣ ਤੂੰ ਆਪਦੇ ਢੋਲ ਵੀ ਪਾ ਲਾ। ਮੇਰਾ ਵੀ ਹੌਸਲਾ ਹੋ ਗਿਆ। ਮੈਂ ਕਿਹਾ ਵੀ ਕਣਕ ਤਾਂ ਸਾਡੇ ਬਹੁਤ ਨਿਕਲੀ ਆ। ਮੈਂ ਕਿਹਾ ਊਈਂ ਸਾਨੂੰ ਡਰਾਈ ਜਾਂਦੇ ਸੀਗੇ ਜਿਵੇਂ ਕੋਈ ਰੱਬ ਵਸਿਆ ਹੁੰਦਾ। ਅਤੇ ਮੈਂ ਕਿਹਾ ਚਾਚਾ ਤੂੰ ਆਪਦੇ ਢੋਲ ਪਾ ਲਾ ਭਾਈ ਹੁਣ ਆਪਦੇ ਢੋਲ ਪਾ ਕੇ ਅਤੇ ਕਣਕ। ਮੈਨੂੰ ਕਹਿੰਦਾ ਕਿ ਮੈਂ ਤਾਂ ਮਿਣ ਕੇ ਢੋਲ ਲਊਂਗਾ, ਕਹਿੰਦਾ ਤੁਹਾਡੇ ਤਾਂ ਕਣਕ ਬਾਹਲੀ ਨਿਕਲੀ ਹੈ। ਮੈਂ ਕਿਹਾ ਚਾਚਾ ਇਹ ਗੱਲ ਗਲਤ, ਮੈਂ ਕਿਹਾ ਜ਼ਬਾਨ ਜ਼ਬਾਨ ਹੀ ਹੁੰਦੀ ਹੈ। ਮੈਂ ਕਿਹਾ ਵੀ ਤੁਸੀਂ ਢੋਲ ਕਰੇ ਸੀ, ਹੁਣ ਆਪਦੇ ਲੈ ਲਓ ਛੇ, ਤੁਸੀਂ ਹੋਰਾਂ ਤੋਂ ਤਾਂ ਸਾਡੇ ਉਹਨਾਂ ਵਾਹਣ ਹੀ ਸਾਡਾ ਕੱਢੋਗੇ, ਉਦੋਂ 4.5 ਲਏ ਤਾਂ ਤੁਹਾਨੂੰ ਛੇ ਦੇ ਰਹੇ ਹਾਂ। ਮੈਂ ਕਿਹਾ ਹੁਣ ਨਹੀਂ ਚਾਚਾ ਨਾ ਮਿਣਨ ਦਾ ਨਾ ਗੁਣਨ ਦਾ, ਹੁਣ ਨਹੀਂ ਮਿਣੀ ਜਾਂਦੀ, ਟਰਾਲੀ ਤਾਂ ਭਰੀ ਗਈ, ਹੁਣ ਕਾਹਦੀ ਮਿਣ ਮਣਾਈਆਂ। ਮੈਂ ਕਿਹਾ ਇੱਥੇ ਅਸੀਂ ਮਿਣੀ ਜਾਵਾਂਗੇ। ਮੈਂ ਕਿਹਾ ਜ਼ਬਾਨ ਕਰਕੇ ਨਹੀਂ ਚਾਚਾ ਮੈਂ ਮੁੱਕਰ ਸਕਦਾ, ਤੂੰ ਆਪਦੇ ਢੋਲ ਭਰ ਢੋਲ।
ਭਾਈ ਮੈਂ ਅੱਜ ਵੀ ਕਹਿੰਦੀ ਹਾਂ ਵੀ ਪਰਮਾਤਮਾ, ਸੱਚੀ ਗੱਲ ਆ, ਪਰਮਾਤਮਾ ਹੈਗਾ, ਜਦੋਂ ਤੁਸੀਂ ਸੱਚੇ ਦਿਲੋਂ ਉਹਨੂੰ ਯਾਦ ਕਰਦੇ ਹੋ ਨਾ, ਨਾਲ ਖੜ੍ਹ ਜਾਂਦਾ। ਸਾਰਿਆਂ ਦੇ ਮੂੰਹ ਅੱਡੇ ਦੇ ਅੱਡੇ ਰਹਿ ਗਏ ਸੀ ਸਾਡੇ, ਇੰਨੀ ਕਣਕ ਨਿਕਲੀ ਸੀ, ਇੰਨੀ ਕਣਕ ਨਿਕਲੀ ਸੀਗੀ। ਕਿਸੇ ਦੇ 60 ਮਣ ਦੀ ਗਈ, ਕਿਸੇ ਦੇ 62 ਮਣ ਦੀ ਗਈ। ਚੰਗੀਆਂ ਕਣਕਾਂ ਜਿਹੜੀਆਂ ਦੇਖਣ 'ਚ ਐਂ ਲੱਗਦੀਆਂ ਸੀ ਵੀ ਬਾਹਲੀਆਂ ਸੋਹਣੀਆਂ, ਉਦੋਂ ਆਹੀ ਕੁਛ ਹੁੰਦਾ, 60-62 ਮਣੇ ਦੀ ਜਾਂਦੀ। ਸਾਡੀ 70-72 ਮਣੇ ਦਾ ਦੜਾ ਪਾ ਗਈ ਸੀ, ਜਾਣੀ ਕਿ ਇੱਕ ਕਿੱਲੇ ਨੂੰ। ਇੰਨੀ ਕਣਕ ਨਿਕਲੀ, ਟਰਾਲੀ ਵੱਢ ਵਾਲੀ ਭਰ ਕੇ ਸਾਡੇ ਖੇਤ ਢੇਰ ਕਣਕ ਦਾ ਲੱਗ ਗਿਆ। ਅਤੇ ਮੇਰੇ ਅੱਖਾਂ 'ਚੋਂ ਪਾਣੀ ਆ ਗਿਆ। ਮੈਂ ਕਿਹਾ ਪਰਮਾਤਮਾ ਵੀ ਅਸੀਂ ਭੁੱਲ ਜਾਂਦੇ ਹਾਂ, ਤੂੰ ਹਮੇਸ਼ਾ ਨਾਲ ਹੁੰਦਾ। ਵੀ ਇੱਕ ਸੁੱਕੇ ਵਾਹਣ 'ਤੇ ਕਣਕ ਬੀਜਣੀ ਅਤੇ ਕਣਕ ਦਾ ਨਿਕਲਣਾ, ਅਤੇ ਕਣਕ ਵੀ ਐਡੀ ਸੋਹਣੀ, ਇੰਨੀ ਮੋਟੀ। ਅਤੇ ਉਹ ਭਾਈ ਜਿਹੜੇ ਨੇ ਸਾਡੀ ਕਣਕ ਕੱਢੀ ਸੀ, ਜਿਵੇਂ ਉਹ ਕਹਿੰਦੇ ਚੀਕਾਂ ਮਾਰਦਾ, ਚੀਕਾਂ ਮਾਰਨ ਲੱਗ ਗਿਆ। ਅਤੇ ਕਹਿੰਦਾ ਮੇਰੇ ਤਾਂ ਐਵੇਂ ਕਿਸੇ ਦੇ ਮਗਰ ਲੱਗ ਗਿਆ, ਕਹਿੰਦਾ ਉਹ ਤਾਂ ਕਹਿੰਦੇ ਇਹਨਾਂ ਦੇ ਕਣਕ ਹੀ ਵੀ ਮਾੜੀ ਹੈ, ਮੈਂ ਤਾਂ ਤੇਰੇ ਨਾਲ ਤਾਂ ਢੋਲ ਕਰ ਲਏ ਭਾਈ। ਕਹਿੰਦਾ ਮੈਨੂੰ ਤਾਂ ਤੁਹਾਡੇ ਤਾਂ ਕਹਿੰਦਾ ਕਣਕ ਹੀ ਬਾਹਲੀ ਨਿਕਲੀ ਹੈ। ਮੈਂ ਕਿਹਾ ਸਾਡੀ 'ਚ ਕਣਕ ਨਹੀਂ ਨਿਕਲੀ ਚਾਚਾ, ਤਾਂ ਪਰਮਾਤਮਾ ਦਾ ਕੌਤਕ ਹੈ, ਇਹ ਤਾਂ ਵਾਹਿਗੁਰੂ ਨੇ ਰੰਗ ਭਾਗ ਲਾਏ ਆ। ਮੈਂ ਕਿਹਾ ਸਾਨੂੰ ਝੇਡਾਂ ਕਰਦੇ ਸੀ ਲੋਕ, ਮੈਂ ਕਿਹਾ ਅੱਜ ਲੋਕਾਂ ਦੇ ਦੰਦ ਜੁੜੇ ਪਏ ਆ ਵੀ ਕਣਕ ਕਿੰਨੀ ਨਿਕਲੀ ਆ ਇਹਨਾਂ ਦੀ। ਸੋ ਇਸ ਕਰਕੇ ਕਹਿੰਦੀ ਹਾਂ, ਰੱਬ ਦੇ ਰੰਗ ਨਿਆਰੇ ਹੁੰਦੇ ਆ, ਹੌਸਲਾ ਰੱਖਿਆ ਕਰੋ, ਰੱਬ ਨੂੰ ਸੱਚੇ ਦਿਲੋਂ ਮੰਨੋ। ਪਰਮਾਤਮਾ ਉਹ ਕਰ ਦਿੰਦਾ ਜੋ ਤੁਸੀਂ ਸੋਚਿਆ ਨਹੀਂ ਹੁੰਦਾ, ਤੁਹਾਡੀ ਸੋਚ ਤੋਂ ਪਰੇ ਹੁੰਦਾ ਜੋ ਪਰਮਾਤਮਾ ਕਰ ਦਿੰਦਾ। ਰੱਬ ਇਹੋ ਜਿਹੇ ਰੰਗ ਲਿਆਉਂਦਾ, ਇਹੋ ਜਿਹੇ ਰੰਗ ਲਿਆਉਂਦਾ, ਤੁਸੀਂ ਬੈਠੇ ਬੈਠੇ ਨਾ ਸੋਚ ਨਹੀਂ ਸਕਦੇ, ਇਹੋ ਜਿਹੇ ਰੰਗ ਨਿਆਰੇ ਕਰਦਾ ਉਹ ਜਦੋਂ ਕਰਦਾ। ਸੋ ਸੱਚੇ ਦਿਲੋਂ ਪਰਮਾਤਮਾ ਨੂੰ ਮੰਨੋ। ਜ਼ਿੰਦਗੀ ਦੇ ਵਿੱਚ ਔਖਾਂ ਵੀ ਹੁੰਦੀਆਂ, ਸੌਖਾਂ ਵੀ ਹੁੰਦੀਆਂ, ਜ਼ਿੰਦਗੀ ਦੇ ਵਿੱਚ ਤਾਨੇ ਮਿਹਣੇ ਸਭ ਕੁਛ ਹੁੰਦਾ, ਸਭ ਦੀ ਲਾਈਫ 'ਚ ਇਹ ਹੁੰਦਾ, ਕੋਈ ਇਕੱਲੇ ਦੀ ਨਹੀਂ ਹੁੰਦਾ। ਕਦੇ ਹਾਰ ਨਾ ਮੰਨੋ, ਲੋਕਾਂ ਦੀ ਪਰਵਾਹ ਨਾ ਕਰੋ। ਮੈਨੂੰ ਤਾਂ ਉੱਥੋਂ ਸਿੱਖਿਆ ਮਿਲ ਗਈ ਸੀ ਵੀ ਲੋਕ ਤਾਂ ਸਿਰਫ ਗੈਸ ਕਰ ਸਕਦੇ ਆ, ਪਰਮਾਤਮਾ ਦਿੰਦਾ। ਸੋ ਪਰਮਾਤਮਾ ਐਸੀ ਚੀਜ਼ ਹੈ ਜੋ ਤੁਹਾਨੂੰ ਦੇ ਕੇ ਕਦੇ ਖੋਹਦਾ ਨਹੀਂ ਅਤੇ ਤੁਹਾਨੂੰ ਮਿਹਣਾ ਨਹੀਂ ਦਿੰਦਾ। ਕਿਸੇ ਇਨਸਾਨ ਤੋਂ ਤੁਸੀਂ 200 ਰੁਪਈਆ ਮੰਗ ਲਿਓ ਲੋੜ ਪੈਣ 'ਤੇ, ਉਹ ਤੁਹਾਨੂੰ ਨਾ ਇਹ ਨਹੀਂ ਪਤਾ ਕਿੰਨੇ ਵਾਰੀ ਸੁਣਾਊਗਾ ਵੀ ਮੈਂ ਤੈਨੂੰ 200 ਦਿੱਤਾ, ਮੈਂ ਤੈਨੂੰ 200 ਦਿੱਤਾ, ਤੈਨੂੰ ਕਿਸੇ ਨੇ ਸਿਆਣਿਆ ਨਹੀਂ, ਤੈਨੂੰ ਮੈਂ ਸਿਆਣਿਆ। ਬੰਦਾ ਮਿਹਣਾ ਦਿੰਦਾ, ਰੱਬ ਕਦੇ ਮਿਹਣਾ ਨਹੀਂ ਦਿੰਦਾ। ਸੋ ਤੁਹਾਡਾ ਹੌਸਲਾ ਕਦੇ ਟੁੱਟਣਾ ਨਹੀਂ ਚਾਹੀਦਾ ਅਤੇ ਪਰਮਾਤਮਾ ਨੂੰ ਨਾ ਨੇੜੇ ਹੋ ਕੇ ਦੇਖੋ, ਬਹੁਤ ਨੇੜੇ ਆ ਪਰਮਾਤਮਾ ਤੁਹਾਡੇ। ਆਪਾਂ ਜੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੁੰਦੀ ਹੈ, ਕੋਈ ਥੋੜ੍ਹਾ ਬਹੁਤ ਬੋਲਿਆ ਜਾਂਦਾ ਇੱਧਰ ਉੱਧਰ, ਤਾਂ ਮੈਂ ਮਾਫੀ ਮੰਗਦੀ ਹਾਂ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜੇ ਕਿਸੇ ਨਾਲ ਗੱਲਾਂ ਕਰਨੀਆਂ ਤਾਂ ਹੱਡ ਬੀਤੀਆਂ ਕਰੋ, ਸੁਣੀਆਂ ਸੁਣਾਈਆਂ ਸਟੋਰੀਆਂ ਕਦੇ ਨਾ ਸੁਣਾਓ, ਕਿਉਂਕਿ ਸਟੋਰੀ ਉਹ ਹੁੰਦੀ ਹੈ ਜੋ ਤੁਸੀਂ ਹੰਢਾਈ ਹੁੰਦੀ ਹੈ। ਜੇ ਆਪਾਂ ਸਟੋਰੀ ਕੋਈ ਪੜ੍ਹਦੇ ਹਾਂ, ਆਪਾਂ ਨੂੰ ਨਹੀਂ ਪਤਾ ਉਹ 'ਚ ਕਿੰਨੀ ਸੱਚ ਹੁੰਦੀ ਹੈ ਅਤੇ ਕਿੰਨੀ ਝੂਠ ਹੁੰਦੀ ਹੈ, ਪਰ ਇੱਕ ਬੰਦੇ ਨੇ ਜਿਹੜੀਆਂ ਫੇਸ ਕਰੀਆਂ ਹੁੰਦੀਆਂ, ਉਹ ਸਟੋਰੀ ਸਹੀ ਹੁੰਦੀ ਹੈ। ਕੁੱਲ ਮਿਲਾ ਕੇ ਵੀ ਉਹਨੇ ਉਹ ਚੀਜ਼ਾਂ ਹੰਢਾਈਆਂ ਹੁੰਦੀਆਂ। ਸੋ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਗੋਲਡਨ ਪੰਜਾਬ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਵੀ ਕਰੋ ਪਲੀਜ਼। ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਅਤੇ ਤੁਹਾਡੇ ਹੌਸਲੇ ਦੀ ਮੈਨੂੰ ਲੋੜ ਵੀ ਹੈ। ਅਤੇ ਮੈਂ 45-46 ਸਾਲ ਦੀ ਮੇਰੀ ਉਮਰ ਹੋ ਚੁੱਕੀ ਹੈ, ਹੁਣ ਤੱਕ ਮੈਂ ਮਤਲਬ ਜ਼ਿੰਦਗੀ 'ਚ ਐਂ ਸੋਚਿਆ ਜਿਹਾ ਨਹੀਂ ਸੀ। ਹੁਣ ਮੇਰਾ ਵੀ ਮਨ ਜਿਹਾ ਕਰਦਾ ਵੀ ਆਪਾਂ ਵੀ ਕੋਈ ਵੀਡੀਓ ਪਾਈਏ, ਆਪਾਂ ਨੂੰ ਵੀ ਕੋਈ ਜਾਣੇ ਲੋਕ, ਆਪਣਾ ਵੀ ਜ਼ਿੰਦਗੀ ਦੇ ਵਿੱਚ ਕੋਈ ਨਾਂ ਆਵੇ। ਦੇਖ, ਮਰ ਸਭ ਨੇ ਜਾਣਾ, ਇਹ ਜੱਗ ਛੱਡ ਜਾਣਾ, ਪਤਾ ਨਹੀਂ ਅੱਜ ਹਾਂ ਕੱਲ੍ਹ ਨੂੰ ਨਾ ਹੋਈਏ, ਜੱਗ ਪਤਾ ਨਹੀਂ ਕਦੋਂ ਛੱਡ ਜਾਣਾ। ਪਰ ਜਿੰਨਾ ਚਿਰ ਜਿਉਣੇ ਆ, ਕੁਛ ਪਾਉਣ ਦੀ ਇੱਛਾ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿਉਣ ਦਾ ਸਹਾਰਾ ਮਿਲ ਜਾਂਦਾ। ਹੁਣ ਮੈਨੂੰ ਇੱਕ ਅੱਗੇ ਮੇਰਾ ਬਿਲਕੁਲ ਦਿਲ ਨਹੀਂ ਸੀ ਲੱਗਦਾ ਵੀ ਮੈਂ ਇਕੱਲੀ ਰਹਿੰਦੀ ਘਰੇ ਜਾਂ ਬੱਚੇ ਪੜ੍ਹਨ ਵਗ ਜਾਂਦੇ, ਦਿਮਾਗ ਹੋਰ ਹੋਇਆ ਰਹਿੰਦਾ। ਹੁਣ ਸਾਰਾ ਦਿਨ ਮੈਂ ਕੱਪੜਿਆਂ 'ਚ ਬਿਜੀ ਰਹਿੰਦੀ ਹਾਂ, ਕੋਈ ਭੈਣ ਭਰਾ ਆ ਜਾਂਦਾ, ਕੋਈ ਬੁੱਕ ਕਰਾਉਣ ਵਾਲਾ ਆ ਜਾਂਦਾ, ਕੋਈ ਸੂਟ ਲੈਣ ਵਾਲਾ ਆ ਜਾਂਦਾ, ਕੋਈ ਕੁਛ। ਅਤੇ ਜਦੋਂ ਵਿਹਲਾ ਟਾਈਮ ਹੁੰਦਾ, ਮੈਂ ਵੀਡੀਓ ਬਣਾ ਲੈਂਦੀ ਹਾਂ ਅਤੇ ਮੈਨੂੰ ਵਧੀਆ ਲੱਗਦਾ, ਮੇਰਾ ਟਾਈਮ ਬਹੁਤ ਵਧੀਆ ਲੰਘਦਾ। ਅੱਗੇ ਮੈਂ ਬਿਮਾਰ ਹੀ ਰਹਿੰਦੀ ਸੀ, ਕਿਤੇ ਸ਼ੂਗਰ ਟੈਸਟ ਕਰਾਉਣ ਵਗ ਗਈ, ਕਿਤੇ ਸਿਰ ਦੁਖਣ ਲੱਗ ਗਿਆ, ਕਿਤੇ ਪੇਟ ਨੂੰ ਸੋਜਾ ਆ ਗਿਆ, ਕਿਤੇ ਬੋਤਲਾਂ ਲਵਾਉਣ ਵਗ ਗਏ, ਸਾਰਾ ਦਿਨ। ਹੁਣ ਮੈਨੂੰ ਪਤਾ ਲੱਗਿਆ ਵੀ ਬੰਦੇ ਨੂੰ ਬਿਜੀ ਰਹਿਣਾ ਚਾਹੀਦਾ। ਜਦੋਂ ਬੰਦਾ ਬਿਜੀ ਰਹਿ ਜੇ ਨਾ, ਆਪਣੀਆਂ ਬਿਮਾਰੀਆਂ ਵੀ ਭੁੱਲ ਜਾਂਦਾ। ਇਹੋ ਜਿਹੀ ਮਹਾਰਾਜ ਦੀ ਮਿਹਰ ਹੁੰਦੀ ਹੈ, ਪਤਾ ਨਹੀਂ ਤਾਂ ਭਾਈ ਕੰਮ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ। ਵੀ ਅੱਜ ਮੇਰੀ ਲਾਈਫ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ। ਮੈਨੂੰ ਐਂ ਲੱਗਦਾ ਸੀ ਵੀ ਐਵੇਂ ਕੂੜੇ 'ਚ ਤੁਰੇ ਫਿਰੇ। ਵੀ ਵਧੀਆ ਹੁਣ ਆਪਦਾ ਕੰਮ ਕਰਦੇ ਆ, ਮਿਹਨਤ ਕਰਦੇ ਆ, ਪੈਸੇ ਵੀ ਕਮਾਉਣੇ ਆ, ਲੋਕਾਂ ਨਾਲ ਗੱਲਾਂ ਵੀ ਕਰਦੇ ਆ ਅਤੇ ਲੋਕ ਆਪਾਂ ਨੂੰ ਮੈਸੇਜ ਵੀ ਕਰਦੇ ਆ। ਸੋ ਮੇਰੀ ਵੀਡੀਓ 'ਤੇ ਮੈਸੇਜ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਗੁਰੂ ਰਾਮਦਾਸ ਉਹਨਾਂ ਦੇ ਘਰੇ ਵੀ ਬਹੁਤ ਬਹੁਤ ਤਰੱਕੀਆਂ ਲੈ ਕੇ ਆਵੇ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।